ਆ ਗਿਆ ਜੀ ਮੀਂਹ, ਨਜ਼ਾਰਾ ਆ ਗਿਆ। ਬਣਾਈਏ ਗੁਲਗੁਲੇ ਪਕੌੜੇ, ਨਾਲ ਖੀਰ ਪੂੜੇ। ਮਸਾਂ ਮੌਕਾ ਆਉਂਦਾ ਇਹੋ ਜਿਹਾ। ਇਹ ਸੁਗਾਤ ਹੀ ਹੁੰਦੀ ਆ ਆਪਦੇ ਆਪ ਨੂੰ ਕਰਨ ਵਾਲਾ ਗਿਫਟ, ਰਿਵਾਰਡ ਸਾਰੀ ਮਿਹਨਤ ਦਾ। ਕਿ ਤੁਹਾਨੂੰ ਡਰ ਆ ਕਿ ਮੋਟੇ ਹੋ ਜਾਓਗੇ? ਨਹੀਂ, ਇਦਾਂ ਦੀ ਓਕੇਜ਼ਨਲ ਜੋ ਆਪਣੀ ਈਟਿੰਗ ਆ, ਉਹਦੇ ਨਾਲ ਮੋਟੇ ਨਹੀਂ ਹੁੰਦੇ। ਲਓ, ਮੈਂ ਤੁਹਾਨੂੰ ਫੈਕਟਰਸ ਦੱਸਦਾ ਕਿ ਕਿਸ ਤਰ੍ਹਾਂ ਦੇ ਖਾਣੇ ਕਰਕੇ ਤੁਸੀਂ ਮੋਟੇ ਹੋ ਜਾਂ ਅਨਫਿਟ ਹੋ। ਸੋ ਇਸ ਤਰ੍ਹਾਂ ਦੀ ਕੋਈ ਓਕੇਜ਼ਨਲ ਈਟਿੰਗ ਤੁਹਾਨੂੰ ਮੋਟਾ ਨਹੀਂ ਕਰਦੀ। ਅੱਜ ਮੈਂ ਪੰਜ ਫੈਕਟਰਸ ਦੱਸਦਾ, ਪੰਜ ਤੁਹਾਡੀਆਂ ਆਦਤਾਂ ਦੱਸਦਾ ਕਿ ਜਿਹਦੇ ਕਰਕੇ ਤੁਸੀਂ ਗਲਤ, ਬਿਨਾਂ ਕਾਰਨ ਤੋਂ ਲਗਾਤਾਰ ਗਲਤ ਖਾਣ ਤੇ ਮਜਬੂਰ ਹੋ ਰਹੇ ਹੋ ਔਰ ਤੁਸੀਂ ਅਨਫਿਟ ਹੋ, ਮੋਟੇ ਹੋ, ਓਵਰਵੇਟ ਹੋ। ਸਭ ਤੋਂ ਪਹਿਲੀ ਗੱਲ ਤਾਂ ਹੈ ਜੀ ਅੱਜ ਦੀ ਅਵੇਲੇਬਿਲਿਟੀ। ਅੱਜ ਕੱਲ੍ਹ ਜਿਹੜੇ ਫੂਡਸ ਨੇ, ਅਬੰਡੈਂਸ 'ਚ ਅਵੇਲੇਬਲ ਨੇ। ਛੋਟੇ ਛੋਟੇ ਸ਼ਹਿਰਾਂ 'ਚ ਵੀ ਵੱਡੇ ਵੱਡੀਆਂ ਫੂਡ ਚੇਨਾਂ ਖੁੱਲ੍ਹ ਗਈਆਂ, ਆਨਲਾਈਨ ਐਪਸ ਆ ਗਈਆਂ, ਸਵਿਗੀ ਆ ਗਈ, ਜ਼ੋਮੈਟੋ, ਹੋਰ ਵੀ ਬਹੁਤ ਐਪਸ ਆ, ਮੈਨੂੰ ਨਹੀਂ ਪਤਾ। ਘਰੇ ਬੈਠੇ ਤੁਹਾਡਾ ਜੋ ਮਨ ਕੀਤਾ, ਘਰੇ ਪਹੁੰਚ ਜਾਂਦੀ ਚੀਜ਼। ਅੱਗੇ ਐਸਾ ਨਹੀਂ ਸੀ, ਕਦੇ ਬਾਹਰ ਜਾਣਾ, ਕਿਤੇ ਕੋਈ ਫੂਡ ਦੀ ਅਵੇਲੇਬਿਲਿਟੀ ਨਾ ਹੋਣਾ, ਤਾਂ ਜ਼ਿਆਦਾਤਰ ਆਪਾਂ ਘਰ ਦਾ ਖਾਣਾ ਖਾਂਦੇ ਸੀ। ਨੰਬਰ 2, ਅਫੋਰਡੇਬਲ। ਬਹੁਤ ਸਾਰੀ ਪਾਪੂਲੇਸ਼ਨ ਹਜੇ ਵੀ ਐਸੀ ਹੈ ਕਿ ਜਿਨ੍ਹਾਂ ਲਈ ਪਾਰਟੀ ਕਰਨਾ ਇੱਕ ਵੱਡੀ ਗੱਲ ਆ, ਆਮ ਪੈਸੇ ਨਹੀਂ ਹੁੰਦੇ, ਉਹ ਬਚੇ ਹੁੰਦੇ ਮੋਟਾਪੇ ਤੋਂ। ਲੋਕਾਂ ਦੀ ਪਰਚੇਜ਼ਿੰਗ ਪਾਵਰ ਵੱਧ ਗਈ ਆ, ਫੂਡ ਆਪਾਂ ਖਰੀਦ ਸਕਦੇ ਆ, ਉਹਦੇ ਕਰਕੇ ਅੱਜ ਦੀ ਤਰੀਕ 'ਚ ਮਹਿੰਗੇ ਮਹਿੰਗੇ ਆਪਾਂ ਫੂਡ ਕੋਰਟ 'ਚ ਫੂਡ ਲੈ ਰਹੇ ਆ ਔਰ ਉਹ ਸਾਰੇ ਹੀ ਮੋਟਾਪਾ ਕਰਦੇ ਨੇ। ਨੰਬਰ 3, ਜੋ ਬਹੁਤ ਅੱਜ ਕੱਲ੍ਹ ਇੰਪੋਰਟੈਂਟ ਆ, ਖਾਸ ਤੌਰ ਤੇ ਸ਼ਹਿਰੀ ਪਾਪੂਲੇਸ਼ਨ 'ਚ, ਕਿ ਮੈਂ ਖਾਣਾ ਨਹੀਂ ਬਣਾਉਣਾ ਅੱਜ। ਖਾਣਾ ਨਾ ਬਣਾਉਣ ਦੀ ਜਿਹੜੀ ਆਦਤ ਆ ਨਾ, ਲਗਾਤਾਰ ਪਹਿਲਾਂ ਹਫ਼ਤੇ 'ਚ ਇੱਕ ਦਿਨ, ਫਿਰ ਤੀਜੇ ਚੌਥੇ ਦਿਨੋਂ ਕਿ ਮੈਂ ਅੱਜ ਬਾਹਰ ਦਾ ਖਾਵਾਂਗੇ, ਔਰ ਬਾਹਰ ਦੀ ਜਿੰਨੇ ਮਰਜ਼ੀ ਚੰਗੇ ਰੈਸਟੋਰੈਂਟ 'ਚ ਜਾ ਵੜੋ, ਹੋਟਲ 'ਚ ਜਾ ਵੜੋ, ਜਿਹੜਾ ਘਰ ਦਾ ਖਾਣਾ ਉਹਦੀ ਰੀਸ ਕਰ ਹੀ ਨਹੀਂ ਸਕਦੀ। ਇਹ ਇੱਕ ਬਹੁਤ ਵੱਡਾ ਕਾਰਨ ਆ। ਚੌਥਾ ਰੀਜ਼ਨ ਆ ਜੀ ਪੀਅਰ ਗਰੁੱਪ, ਮੀਨਸ ਤੁਹਾਡੀ ਕੰਪਨੀ। ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਕਿੱਟੀ ਕਰਨੀ ਹੁੰਦੀ ਆ ਵੀਕਲੀ, ਵੀਕ 'ਚ ਦੋ ਵਾਰ, ਜਾਂ ਮੁੰਡੇ ਆ ਸ਼ਾਮ ਨੂੰ ਇਕੱਠੇ ਹੋਣਾ ਹੀ ਹੁੰਦਾ ਮਾਰਕੀਟ 'ਚ, ਤੇ ਉੱਥੇ ਜਦੋਂ ਆਪਾਂ ਇਕੱਠੇ ਹੁੰਦੇ ਆ, ਬਿਨਾਂ ਭੁੱਖ, ਬਿਨਾਂ ਚੰਗਾ ਮਾੜਾ ਦੇਖੇ ਖਾਣਾ ਹੀ ਹੁੰਦਾ। ਇਹ ਬਹੁਤ ਵੱਡੀ ਆਦਤ ਆ। ਨੰਬਰ 5, ਮਾਰਕੀਟਿੰਗ। ਜੋ ਵੀ ਅੱਜ ਕੱਲ੍ਹ ਪ੍ਰੋਡਕਟਸ ਨੇ, ਪ੍ਰੋਸੈਸਡ ਫੂਡਸ ਨੇ, ਉਹਨਾਂ ਨੇ ਮਾਰਕੀਟਿੰਗ ਮਸ਼ਹੂਰੀਆਂ ਹੀ ਐਸੀਆਂ ਕਰਦੇ ਆ ਕਿ ਤੁਹਾਡਾ ਜੀਭ ਮੂਤਰਨ ਲੱਗ ਜਾਂਦੀ, ਪੰਜਾਬੀ 'ਚ ਕਹੀਏ ਤਾਂ, ਰਾਈਟ? ਤੁਹਾਨੂੰ ਇਹ ਲੱਗਦਾ, ਐਂਡ ਮੋਰ ਓਵਰ ਝੂਠ ਵੀ ਇੰਨੇ ਬੋਲਦੇ ਨੇ ਕਿ ਤੁਹਾਡੀ ਸਟਰੈਂਥ ਹੋਏਗੀ, ਹੈਲਦੀ ਫੂਡਸ ਆ, ਇੱਦਾਂ ਇੱਦਾਂ। ਸੋ ਮੇਰੇ ਖਿਆਲ 'ਚ ਇਹਨੂੰ ਮੈਂ ਪੰਜਵਾਂ ਪੁਆਇੰਟ ਦਿੱਤਾ, ਲੇਕਿਨ ਇਹ ਸ਼ਾਇਦ ਇਹ ਪਹਿਲਾ ਨੰਬਰ ਹੀ ਹੋਵੇ ਕਿ ਜੋ ਅੱਜ ਕੱਲ੍ਹ ਇਹ ਮਾਰਕੀਟਿੰਗ ਕੀਤੀ ਜਾਂਦੀ ਹੈ ਚੀਜ਼ਾਂ ਦਿਖਾ ਦਿਖਾ ਕੇ, ਹੈਲਦੀ ਦੱਸ ਕੇ, ਉਹਦੇ ਕਰਕੇ ਤੁਸੀਂ ਈਟਿੰਗ ਕਰਦੇ ਆ, ਗਲਤ ਈਟਿੰਗ ਕਰਦੇ ਹੋ, ਓਵਰਵੇਟ ਹੁੰਦੇ। ਸੋ ਇਹ ਪੰਜ ਫੈਕਟਰ ਆ, ਤੁਸੀਂ ਆਪਦਾ ਪਛਾਣੋ ਕਿਹੜਾ ਇਹਨਾਂ ਪੰਜਾਂ ਚੋਂ ਇੱਕ ਪੱਕਾ ਨਿਕਲੇਗਾ। ਇਹ 'ਤੇ ਰੋਕ ਲਾਓ, ਅਦਰਵਾਈਜ਼ ਕਦੇ ਕੋਈ ਮੌਕਾ ਆਉਂਦਾ ਤਾਂ ਜ਼ਰੂਰ ਮਨਪਸੰਦ ਚੀਜ਼ ਖਾਓ, ਲੇਕਿਨ ਘਰੇ ਬਣਾ ਕੇ।